ਅਸੀਂ ਉਹਨੇ ਸੰਗਠਨ ਨਾਲ ਇੱਕ ਵਾਦਾ ਕੀਤਾ ਸੀਗਾ ਕਿ ਸਾਡਾ ਜਿਹੜਾ ਦਫਤਰ ਹੈ ਮੁੱਖ ਉਹ ਸ਼੍ਰੀ ਅਮਰਸਰ ਸਾਹਿਬ ਤੋਂ ਚੱਲੇਗਾ ਕਿਉਂਕਿ ਅਕਾਲੀ ਦਲ ਦੀ ਨਿ ਰਵਾਇਤ ਰਹੀ ਹੈ ਅਕਾਲੀ ਦਲ ਦਾ ਮੁੱਖ ਦਫਤਰ ਜਿਹੜਾ ਸ਼੍ਰੀ ਅਮਰਸਰ ਸਾਹਿਬ ਇੱਥੇ ਹੁੰਦਾ ਸੀ ਤੇ ਅੱਜ ਅਸੀਂ ਪੰਜ ਮਿੰਟ ਦੀ ਪਾਰਟੀ ਕਮੇਟੀ ਨੇ ਜੋ ਵਾਦਾ ਕੀਤਾ ਸੀਗਾ ਤੁਹਾਨੂੰ ਤੋਂ ਸਭ ਤੋਂ ਪਹਿਲਾਂ ਸੰਗਤ ਦੇ ਨਾਮ ਤੋਂ ਅਸੀਂ ਅਮਨਦਾਰੀ ਦੇ ਵਿੱਚ ਲਿਆਉਂਦੇ ਹਾਂ ਜਿਹੜਾ ਮੁੱਖ ਦਫਤਰ ਜਿਹੜਾ ਅੱਜ ਸ਼੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸਥਾਪਿਤ ਕੀਤਾ ਹੈ ਸ਼੍ਰੀ ਆਖਨਪਾਤ ਸਾਹਿਬ ਦਾ ਰਾਮ ਕਰਵਾਇਆ ਸੀ ਅਰਸ਼ੀਆ ਕਨਵਰ ਸਾਹਿਬ ਜੀ ਦੀ ਅੱਜ ਸਮਾਧੀ ਹੋਈ ਹੈ ਕੀਰਤਨ ਹੋਇਆ ਹੈ ਔਰ ਬਲਾਰਿਆਂ ਨੇ ਆਪਣੇ ਵੱਖਰੇ ਵੱਖਰੇ ਜਿਹੜੇ ਨੇ ਉਹ ਵਿਚਾਰ ਦਿੰਦੇ ਨੇ ਔਰ 2 ਦਸੰਬਰ ਦਾ ਦਿਨ ਜਿਹੜਾ ਹੈ ਅਸੀਂ ਇਸ ਦਫਤਰ ਦੇ ਜਿਹੜਾ ਉਹ ਦੱਟਣ ਵਾਸਤੇ ਇਸ ਲਈ ਚੁਣਿਆ ਕਿਉਂਕਿ 2 ਦਸੰਬਰ ਦਾ ਦਿਨ ਜਿਹੜਾ ਇੱਕ ਇਤਿਹਾਸਕ ਦਿਨ ਹੈ ਕਿਉਂਕਿ ਇਸ ਦਿਨ ਪਿਛਲੇ ਸਾਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਹੋਇਆ ਸੀ ਔਰ ਉਸ ਹੁਕਮਨਾਮੇ ਦੀ ਬਲਖੜਤਾ ਇਹ ਸੀ ਕਿ ਜਿਹੜੀ ਆਪਣੇ ਆਪ ਨੂੰ ਪੰਥਕ ਜਮਾਤ ਕਹਿੰਦੀ ਹੈ ਉਹ ਇਸ ਤੋਂ ਮੁਨਕਰ ਹੋਈ ਇਸ ਨੂੰ ਮੰਨਣ ਤੋਂ ਇਨਕਾਰੀ ਹੋਏ। ਔਰਤਾਂ ਘੋੜੀ ਹੋਈ। ਤੇ ਉਹ ਇੱਕ ਉਹਨਾਂ ਦੇ ਘੋੜੀ ਹੋਣ ਦੇ ਨਾਲ ਉਹਨਾਂ ਦੇ ਇਹ ਸੁਰੱਖਿਮਾ ਨੂੰ ਦਰਕਨਾਹਰ ਕਰਨ ਦੇ ਨਾਲ ਇਹ ਜਿਹੜੇ ਦਿਨ ਦੀ ਅਹਿਮੀਅਤ ਜਿਹੜੀ ਹੈ ਉਹ ਹੋਰ ਬਾਕੀ ਹੋਊ। ਇਤਿਹਾਸ ਦੇ ਵਿੱਚ ਹੁਕਮਨਾਮੇ ਪਹਿਲਾਂ ਵੀ ਬਹੁਤ ਹੋਏ ਨੇ। ਔਰ ਕਦੇ ਵੀ ਕਿਸੇ ਅਕਾਲੀ ਦਲ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨਿਮਾਉਂਦੇ ਨੇ ਕਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਜਿਹੜਾ ਹੈ ਉਹ ਪਛਿਤ ਪਾਉਣ ਦਾ ਯਤਨ ਨਹੀਂ ਕੀਤਾ ਇਹ ਇਤਿਹਾਸ ਦੇ ਵਿੱਚ ਮੈਂ ਸਮਝਦਾ ਪਹਿਲੀ ਵਾਰ ਹੋਇਆ ਹੈ 400 ਸਾਲ 450 ਸਾਲ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਉਹ ਪਾਰਟੀ ਜਿਹੜੀ ਹੁਕਮਨਾਮੇ ਤੋਂ ਉਪਘੌੜੀ ਹੋ ਗਈ ਹੈ ਤੇ ਉਸ 2 ਦਸੰਬਰ ਨੂੰ ਅਸੀਂ ਜਿਹੜਾ ਹੈ ਇਹ ਦਿਨ ਜਿਹੜਾ ਹੈ ਦਫ਼ਤਰ ਦੇ ਤੋਂ ਇਸ ਕਰਕੇ ਰੱਖਿਆ ਕਿਉਂਕਿ ਇਤਿਹਾਸਕ ਦਿਨ ਹੈ ਔਰ ਇਹ ਦਿਨ ਹਮੇਸ਼ਾ ਜਿਹੜਾ ਹੈ ਸਿੱਖ ਮਰਨ ਦੇ ਵਿੱਚ ਯਾਦ ਰਹੇਗਾ ਦੂਜੀ ਗੱਲ ਇਹ ਹੈ ਕਿ ਅੱਜ ਸਾਡੀ ਪਾਰਟੀ ਦੇ ਜਿਹੜੇ ਅਹੁਦੇਦਾਰ ਵੀ ਇੱਥੇ ਪਹੁੰਚੇ ਹੈ ਲੀਡਰ ਸਾਹਿਬਾਨ ਪਹੁੰਚੇ ਹੈ ਕਿਉਂਕਿ ਦਿਨ ਅਸੀਂ ਪਹਿਲਾਂ ਮੁਕਰਰ ਕਰ ਚੁੱਕੇ ਸੀ ਤੇ ਅਚਾਨਕ ਹੀ ਜਿਹੜਾ ਪੰਚਾਇਤ ਸਮिति ਤੇ ਬਲਾਕ ਸਮिति ਦੀਆਂ ਜਿਹੜੀਆਂ ਉਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆ ਗਈਆਂ ਪਰ ਫਿਰ ਵੀ ਸਾਡੀ ਲੀਡਰਸ਼ਿਪ ਜਿਹੜੀ ਹੈ ਉਹ ਚੋਣਾਂ ਦੇ ਵਿੱਚ ਰੁਚੀ ਹੋਣ ਦੇ ਬਾਵਜੂਦ ਜਿਹੜੀ ਹੈ ਅੱਜ ਇਸ ਸਮਾਗਮ ਦੇ ਵਿੱਚ ਪਹੁੰਚੀ ਹੈ ਤੇ ਮੈਂ ਸਾਰਿਆਂ ਦਾ ਜਿਹੜਾ ਧੰਨਵਾਦ ਕਰਦਾ ਹਾਂ ਇਸ ਦਫਤਰ ਦੀ ਉਸਾਰੀ ਦੇ ਵਿੱਚ ਜਿੱਥੇ ਸਰਦਾਰ ਪਰਮਿੰਦਰ ਸਿੰਘ ਜੀ ਦੇ ਰਿਸ਼ਤੇਦਾਰ ਨੇ ਟਿੰਡਸਲ ਸਾਹਿਬ ਦੇ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਜਗ੍ਹਾ ਦਿੱਤੀ ਹੈ ਉੱਥੇ ਹੀ ਸਰਦਾਰ ਬਾਬਾ ਸਰਜਨ ਸਿੰਘ ਜੀ ਯੂਕੇ ਤੋਂ ਨੇ ਤੇ ਉਹਨਾਂ ਨੇ ਬਹੁਤ ਵੱਡੀ ਮਦਦ ਕੀਤੀ ਯੂਐਸਏ ਦੇ ਵਿੱਚ ਨੇ ਉਹਨਾਂ ਨੇ ਬਹੁਤ ਵੱਡੀ ਮਦਦ ਕੀਤੀ ਹੈ ਸਰਦਾਰ ਰੁਕਵੀਰ ਸਿੰਘ ਦੀ ਰਾਜਸਥਾਨਸੀ ਹੈ ਔਰ ਸਰਦਾਰ ਗੁਰਵਿੰਦਰ ਸਿੰਘ ਜੀ ਜੋੜਾ ਸਿੰਘਾ ਦੇ ਇਹਦੇ ਨਾਲ ਹੀ ਸਰਦਾਰ ਕੁਲਜੀਤ ਸਿੰਘ ਨੇ ਇਹਨਾਂ ਸਾਰਿਆਂ ਨੇ ਜਿਹੜਾ ਬਹੁਤ ਵੱਡਾ ਸਹਿਯੋਗ ਦਿੱਤਾ ਹੈ ਸਰਦਾਰ ਭੁਪਿੰਦਰ ਸਿੰਘ ਨੇ ਇਹਨਾਂ ਨੇ ਸਾਰਿਆਂ ਨੇ ਬਹੁਤ ਵੱਡਾ ਜਿਹੜਾ ਸਹਿਯੋਗ ਦਿੱਤਾ ਤੇ ਇਹ ਦਫ਼ਤਰ ਜਿਹੜਾ ਹੈ ਉਹ ਤਿਆਰ ਹੋਇਆ ਹੈ ਦੋ ਮੰਜ਼ਲਾਂ ਜਿਹੜੀਆਂ ਤਿਆਰ ਹੋ ਚੁੱਕੀਆਂ ਹਨ ਤੀਜੀ ਮੰਜ਼ਲ ਵੀ ਜਿਹੜੀ ਹੈ ਤਿਆਰ ਹੋ ਥੋੜਾ ਜਿਹਾ ਹੋਰ ਜਿਹੜਾ ਸਾਡਾ ਦਫ਼ਤਰ ਇਸ ਸਥਾਨ ਤੋਂ ਜਿਹੜਾ ਹੈ ਉਹ ਚੱਲੇਗਾ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀਆਂ ਕੱਟਿਵਿਧੀਆਂ ਨੂੰ ਹੋਰ ਤੇਜ਼ ਕਰਨ ਜਾ ਰਹੇ ਹਾਂ ਤਾਂ ਕਿ ਅਸੀਂ ਜਿਹੜਾ ਹੈ ਪੰਜਾਬ ਔਰ ਪੰਥ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਅਸੀਂ ਜਿਹੜਾ ਹੈ ਉਹ ਸਿੱਖ ਸੰਗਤ ਤੇ ਪਬਲਿਕ ਦੇ ਵਿੱਚ ਲੈ ਕੇ ਜਾਪੇ। ਸਿੰਘ ਸਾਹਿਬ ਜੀ ਅੱਜ 2 ਦਸੰਬਰ ਹੈ ਜਿਵੇਂ ਤੁਸੀਂ ਇਤਿਹਾਸਿਕ ਦਿਨ ਕਹਿ ਰਹੇ। ਤੁਸੀਂ ਮੰਨਦੇ ਜਦੋਂ ਮੇਰੇ ਨਾਲ ਧੱਕਾ ਸਭ ਤੋਂ ਪਹਿਲਾਂ ਕੀਤਾ ਸੀ ਇਹਨਾਂ ਨੇ। ਤੇ ਉਦੋਂ ਜ਼ਥੇਦਾਰ ਗਿਆਨੀ ਰਵੀਰ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜ਼ਥੇਦਾਰ ਸੀ। ਉਹ ਕਹੇ ਨਹੀਂ ਬੋਲੇ ਮੇਰੇ ਹੱਕ ਚ। ਪਰ ਮੇਰਾ ਈਮਾਨ ਕਹਿੰਦਾ ਕਿ ਮੈਨੂੰ ਬੋਲਣਾ ਚਾਹੀਦਾ। ਉਹਨਾਂ ਨਾਲ ਧੱਕਾ ਹੋਇਆ ਉਹਨਾਂ ਨੂੰ ਜ਼ਬਰੀ ਛੁੱਟੀ ਦੇ ਉੱਤੇ ਭੇਜਿਆ ਗਿਆ। ਇਹ ਉਹਨਾਂ ਨੂੰ ਇੱਕ ਕਿਸਮ ਦੀ ਸਜ਼ਾ ਦਿੱਤੀ ਹੈ 2 ਦਸੰਬਰ ਦੀ। ਗਿਆਨੀ ਸੁਲਤਾਨ ਸਿੰਘ ਜੀ ਮੁਕਰ ਸਾਹਿਬ ਦੇ ਗਰਤੀ ਸਿੰਘ ਜੀ ਉਹਨਾਂ ਨੂੰ ਤਬਦੀਲ ਕੀਤਾ ਫਿਰ ਉਹਨਾਂ ਨੂੰ ਛੁੱਟੀ ਦਿੱਤੀ ਹੈ ਤੇ ਇਹ ਵੀ ਇੱਕ ਕਿਸਮ ਦੀ ਜਿਹੜੀ ਹੈ ਉਹ ਸਜ਼ਾ ਹੈ ਮੈਂ ਆਪ ਜੀ ਨੂੰ ਦੱਸਦੇ ਹਾਂ ਕਿ ਇਹਨਾਂ ਦੋਨੇ ਸਿੰਘ ਸਹਿਬਾਨਾਂ ਨੇ ਛੁੱਟੀ ਜਿਹੜੀ ਹੈ ਉਹ ਮੰਗੀ ਨਹੀਂ ਹੈ ਇਹਨਾਂ ਨੂੰ ਛੁੱਟੀ ਦਿੱਤੀ ਗਈ ਹੈ ਜ਼ਬਰੀ ਛੁੱਟੀ ਦੇ ਉੱਤੇ ਭੇਜਿਆ ਗਿਆ ਹੈ ਔਰ ਸਜ਼ਾ ਦਿੱਤੀ ਗਈ ਹੈ ਔਰ ਸਜ਼ਾ ਦਾ ਜਿਹੜਾ ਮੁੱਖ ਕਾਰਨ ਹੈ ਉਹ 2 ਦਸੰਬਰ ਹੈ ਇਹ ਇਹ ਇੱਕ ਸਾਡੀ ਮਰਿਆਦਾ ਹੈ ਉਹ ਲਿਖਿਆ ਵੀ ਹੈ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਹਿਬ ਦੀ ਹੈ ਉਹਦੇ ਵਿੱਚ ਲਿਖਿਆ ਵੀ ਹੈ ਕਿ ਜਦੋਂ ਪੰਜ ਪਿਆਰੇ ਸਹਬਾਨ ਜਿਹੜੇ ਹੈ ਉਹ ਤਨਖਾਹ ਕਿਸੇ ਨੂੰ ਲਾਉਂਦੇ ਆ ਤੇ ਪੰਜ ਪਿਆਰੇ ਸਹਬਾਨ ਨੂੰ ਜਿਹਨੂੰ ਤਨਖਾਹ ਲਈ ਜਾ ਰਹੀ ਹੈ ਉਹਦੇ ਪ੍ਰਤੀ ਮਨ ਦੇ ਵਿੱਚ ਈਰਖਾ ਭਾਵ ਨਹੀਂ ਰੱਖਣਾ ਚਾਹੀਦਾ ਤੇ ਜਿਹੜੇ ਸਜਾ ਤਨਖਾਹ ਲਵਾ ਰਹੇ ਆ ਉਹਨਾਂ ਦੇ ਮਨ ਦੇ ਵਿੱਚ ਵੀ ਈਰਖਾ ਭਾਵ ਜਿਹੜਾ ਹੈ ਉਹ ਨਹੀਂ ਹੋਣਾ ਚਾਹੀਦਾ ਮੈਂ ਅਕਾਲਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਗੱਲ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਪੰਜ ਸਿੰਘ ਸਹਬਾਨ ਜਿਹੜੇ ਸੀ ਖਾਸ ਤੌਰ ਤੇ ਮੈਂ ਆਪਣੀ ਦਾ ਗਰੰਟੀ ਉਹ ਦੇ ਦਿੰਦਾ ਕਿ ਸਾਡੇ ਮਨ ਦੇ ਵਿੱਚ ਸਾਹਮਣੇ ਬੈਠੀ ਜਿਹੜੀ ਲੀਡਰਸ਼ਿਪ ਸੀ ਜਿਹੜੀ ਉਸ ਵੇਲੇ ਇਹ ਪੇਸ਼ ਹੋਈ ਸੀ ਉਹਨਾਂ ਦੇ ਪ੍ਰਤੀ ਮਨ ਦੇ ਵਿੱਚ ਕੋਈ ਈਰਖਾ ਭਾਵ ਨਹੀਂ ਸੀ ਸਗੋਂ ਤਰਸ ਦੀ ਭਾਵਨਾ ਸੀ ਕਿ ਇਹ ਆਏ ਨੇ ਅਕਾਲ ਤਖਤ ਸਾਹਿਬ ਦੇ ਲੇਕਿਨ ਇਹਨਾਂ ਨੇ ਜਿਹੜਾ ਬਦਲਾਖੋਰੀ ਦੀ ਭਾਵਨਾ ਜਿਹੜੀ ਹੈ ਤਹਿਤ ਕਾਰਵਾਈ ਕੀਤੀ ਹੈ ਤੁਸੀਂ ਦੇਖੋ ਕਿ ਅੱਜ ਸਰਕਾਰ ਨੂੰ ਟਰਪਿੰਡ ਰਹੀ ਹੈ ਭੰਡ ਰਹੀ ਹੈ ਕਿ ਸਾਡੇ ਤੇ ਬਦਲਾ ਬਦਲਾ ਤਹਿਤ ਕਾਰਵਾਈਆਂ ਹੋ ਰਹੀਆਂ ਆ ਬਦਲਾ ਖਾ ਵੀ ਸਾਡੇ ਨਾਲ ਹੋ ਰਹੀ ਹੈ ਬਦਲਾ ਖੁਰੀ ਤਹਿਤ ਪਰਚੇ ਦਰਜ ਕੀਤੇ ਜਾ ਰਹੇ ਆ ਤੇ ਇਹ ਕਿੱਥੇ ਜਵਾਬ ਦੇਣਗੇ ਇਹਨਾਂ ਨੇ ਤਾਂ ਸਿੰਘ ਸਹਿਬਾਨ ਪੰਜ ਚਾਰਾਂ ਦੇ ਨਾਲ ਹੀ ਬਦਲਾ ਖੁਰੀ ਕੀਤੀ ਹੈ ਇਹ ਇੱਕ ਕਿਸਮ ਦਾ ਸਿੱਖ ਮਰਿਆਦਾ ਦਾ ਵੀ ਇਹਨਾਂ ਨੇ ਉਲੰਘਣ ਕੀਤਾ ਘਾਣ ਦਿੱਤਾ ਯਾਨੀ ਹਰਦੇ ਸਿੰਘ ਦਾ ਛੇੜਖਾਨੀ ਹੋਈ ਹੈ ਜਿਹੜੇ ਦੋ ਸਿੰਘ ਸਹਿਬਾਨ ਹੋਰ ਵੀ ਸੀ ਉਹਨਾਂ ਨੂੰ ਕੁਝ ਨਹੀਂ ਉਹਨਾਂ ਨੇ ਕਿਹਾ ਉਹਨਾਂ ਦੇ ਉੱਤੇ ਕੋਈ ਇਹੋ ਜਿਹੀ ਕਦਾਰਕੁਸ਼ੀ ਨਹੀਂ ਹੋਈ ਕੋਈ ਅੱਜ ਤੱਕ ਅੱਜ ਤੱਕ ਕੁਝ ਨਹੀਂ ਹੋਇਆ ਲੇਕਿਨ ਭਵਿੱਖ ਦੇ ਵਿੱਚ ਕੁਛ ਨਹੀਂ ਕਹਿ ਸਕਦਾ ਜੇ ਪਰ ਜੀ ਸਾਲ ਬੀਤ ਗਿਆ ਸਾਲ ਸਾਡੇ ਤੈਨੂੰ ਤੇ ਵੀ ਸਾਲ ਬਾਅਦ ਕਾਰਵਾਈ ਕੀਤੀ ਹੈ ਗਿਆਨੀ ਸੁਲਤਾਨ ਸਿੰਘ ਜੀ ਤੇ ਵੀ ਸਾਲ ਬਾਅਦ ਕਾਰਵਾਈ ਕੀਤੀ ਪਰ ਗਿਆਨੀ ਸੁਲਤਾਨ ਸਿੰਘ ਨੇ ਜਿਹੜਾ ਵੀਜ਼ਾ ਲਵਾਇਆ ਆਰਮਨ ਵੀਜ਼ਾ ਉਹਦਾ ਤਾਂ ਸਾਲ ਦਾ ਪ੍ਰੋਸੈਸ ਹੈਗਾ ਜੀ ਇੱਕ ਦਿਨ ਚ ਤੇ ਵੀਜ਼ਾ ਲੱਗ ਨਹੀਂ ਜਾਂਦਾ ਉਹ ਕਿੰਦਾ ਮਿਲਕ ਉਹਨਾਂ ਨੂੰ ਸਾਲ ਪਹਿਲਾਂ ਲੱਗੇ ਨੇ ਵੀਜ਼ਾ ਲੈਣ ਦੇ ਲਈ ਉਹ ਵੀਜ਼ਾ ਮੈਂ ਜਾਣਦਾ 15 ਦਿਨਾਂ ਦੇ ਵਿੱਚ ਵੀ ਲੱਗ ਜਾਂਦਾ ਬਾਕੀ ਗਿਆਨੀ ਸੁਲਤਾਨ ਸਿੰਘ ਜੀ ਦੀ ਤਬਦੀਲੀ ਮੁਖਸਰ ਸਾਹਿਬ ਕੀਤੀ ਪਰ ਜਿਨ੍ਹਾਂ ਨੇ ਲਵਾਇਆ ਉਹ ਤੇ ਵੀਡੀਓ ਜਾਰੀ ਕਰਕੇ ਕਹਿਣ ਦੇ ਨੇ ਕਿ ਆਪਾਂ 2 ਦਸੰਬਰ ਤੋਂ ਹੀ ਇਹਨਾਂ ਦੇ ਵੀਜ਼ੇ ਦੀ ਪ੍ਰੋਸੈਸ ਸ਼ੁਰੂ ਕਰ ਦਿੱਤਾ ਚਲੋ ਚੰਗੀ ਗੱਲ ਹੈ ਉਹਨਾਂ ਨੇ ਮਤਲਬ ਚਲੋ ਵੈਸੇ ਹੀ ਬੁਲਾਉਣ ਆਸਤੀ ਕਰਤੀ ਵੀਜ਼ਾ ਤੋਂ ਆਣਾ ਕਿਸੇ ਨੂੰ ਮਾੜੀ ਗੱਲ ਥੋੜੀ ਹੈ ਕਿਸੇ ਨੂੰ ਕਿਸੇ ਪ੍ਰਚਾਰਕ ਨੂੰ ਹਰਮੰਦਰ ਸਾਹਿਬ ਤੇ ਬਹੁਤ ਸਾਰੇ ਰਾਗੀ ਸਿੰਘ ਆ ਜਿਨ੍ਹਾਂ ਕੋਲੇ ਆਰਵਲ ਵੀਜ਼ੇ ਲੈਤੀ ਪਰ ਇਸ ਕਰਕੇ ਉਹ ਜਿਹੜੀ ਧਰਨੇ ਵੀਜ਼ਾ ਅਕਾਲੀ ਦਲ ਜਿਹੜਾ ਦਿੱਤਾ ਉਹ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ ਕਿਉਂਕਿ ਜਿਹੜਾ ਅਕਾਲੀ ਦਲ ਪੁਨਰਸੁਰਜੀਤ ਹੈ ਉਹ ਪੰਜਾਬ ਤੇ ਪੰਥ ਦੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਹੈਗਾ ਉਹ ਪੋਲਿਟਿਕਸ ਕਰੇਗਾ। ਇਸ ਵਕਤ ਜਿਹੜਾ ਮੁੱਦਾ ਜਿਹੜਾ ਮੁੱਖ ਹੈ ਨਾ ਜੀ ਉਹ ਹੈ ਗੈਂਗਸਟਰ ਵਾਰ ਜਿਹਨੂੰ ਸਿਆਸੀ ਪਾਰਟੀਆਂ ਸਰਪਸਤੀ ਦੇ ਰਹੀਆਂ ਹਨ। ਪਾਲਰਿੰਗ ਦੂਜਾ ਮੁੱਦਾ ਹੈ ਡਰੱਗ ਜਿਹਦਾ ਪ੍ਰਕੋਪ ਜਿਹੜਾ ਘਰ-ਘਰ ਦੇ ਵਿੱਚ ਹੀ ਜਿਹੜਾ ਹੈ ਉਹ ਫੈਲ ਰਿਹਾ ਹੈਗਾ। ਗੰਗਾਸਟਰ ਬਾਦ ਨੇ ਪੰਜਾਬ ਦਾ ਟੁਮਰ ਕੱਢ ਕੇ ਰੱਖ ਦਿੱਤਾ ਕੱਲ ਵੀ ਮੈਨੂੰ ਪਤਾ ਲੱਗਿਆ ਸ਼ਾਇਦ ਤਰਨ ਤਰਨ ਦੇ ਕਿਸੇ ਨੂੰ ਗੋਲੀ ਮਾਰੀ ਗਈ ਆ ਸਾਡੇ ਜਸਪੀਰ ਸਿੰਘ ਘੁੰਮਣਖੜੇ ਨੇ ਇਹਨਾਂ ਦੇ ਇਹ ਰਿਸ਼ਤੇਦਾਰ ਜਿਹੜਾ ਭਤੀਜਾ ਹੈ ਉਹਨੂੰ ਵੀ ਜੜੀਆ ਗੋਲੀ ਮਾਰੀ ਗਈ ਆ ਅੱਜ ਹਾਲਾਤ ਇਹ ਬਣ ਗਏ ਨੇ ਕਿ ਬੰਦਾ ਘਰੋਂ ਨਿਕਲਦਾ ਹੈਗਾ ਲੇਕਿਨ ਇਹ ਪਤਾ ਨਹੀਂ ਕਿ ਸ਼ਾਮ ਨੂੰ ਵਾਪਸ ਆਏਗਾ ਕਿ ਨਹੀਂ ਆਏਗਾ ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਰੋਤੀ ਮੰਗੀ ਜਾਂਦੀ ਹੈ ਜੇ ਕੋਈ ਖਰੀਦਦਾ ਹੈ ਤੇ ਉਹਦੇ ਤੋਂ ਸਿੰਘ ਸਾਹਿਬ ਜਿਹੜਾ 1 ਮਿੰਟ ਸਿੰਘ ਸਾਹਿਬ ਹਾਂਜੀ ਕਿੰਨੇ ਪੈਸਾ ਕਿਤੇ ਇਹ ਪਿਛਲੀਆਂ ਜਿਹੜੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਕਿਸੇ ਨੇ ਪਾਇਆ ਕਿਤੇ ਕਿਸੇ ਨੇ ਪਾਲੇ ਕਿਸੇ ਨੇ ਸਰਪ੍ਰਸਤੀ ਦਿੱਤੀ ਅੱਜ ਉਹ ਮਤਲਬ ਇੱਕ ਵੱਡੇ ਦਰਖਤ ਬਣ ਗਏ ਚਲੋ ਸਿੰਘ ਸਾਹਿਬ ਜਿਹੜੇ ਤੁਸੀਂ ਉਹ ਰਿਟਾਇਰਮੈਂਟ ਸਾਰੇ ਨਾਰ ਰੱਖੇ ਨੇ ਕੋਈ ਨਾ ਨੌਜਵਾਨ ਆਗੂ ਵੀ ਲੈ ਕੇ ਆਓਗੇ ਕਿ ਨਹੀਂ ਆ ਜੀ ਬਿਲਕੁਲ ਬਿਲਕੁਲ ਮੈਂ ਅੱਜ ਗੋਦਿਆਂ ਵੀ ਆ ਕਿ ਜਿਹੜੀ ਸਾਡੀ ਲੀਡਰਸ਼ਿਪ ਹੈ ਇਹ ਘੱਟੋ ਘੱਟ 40% 45% ਨੌਜਵਾਨਾਂ ਨੂੰ ਸਪੇਸ ਦੇਵੇ ਔਰ ਨੌਜਵਾਨ ਜਿੰਨਾਂ ਜਿਹੜੇ ਜੇਲ੍ਹਾਂ ਸਿੱਖ ਬੰਦ ਨੇ ਉਹਨਾਂ ਦੀ ਰਿਹਾਈ ਵਾਸਤੇ ਕੀ ਕੀਤਾ ਜਾਏਗਾ ਬੰਦੀ ਸਿੱਖਾਂ ਦੀ ਰਿਹਾਈ ਲਈ ਕੀ ਕੀਤਾ ਜਾਏਗਾ ਜੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹ ਇੱਕ ਝੋਟਾ ਬਿਲਕੁਲ ਇੱਕ ਝੋਟਾ ਕੋਈ ਦੋਰਾਵਾ ਨਹੀਂ ਬਿਲਕੁਲ ਇੱਕ ਝੋਟਾ ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਇੱਕ ਝਟਕਾ ਜਿਹੜੀ ਹੈ ਉਹ ਦੇਖੇਗੀ ਵੀ ਅੱਜ ਵੀ ਇੱਕ ਝੋਟਾ ਹੈ ਬੰਦੀ ਸਿੱਖਾਂ ਵਾਸਤੇ ਕੀ ਕੀਤਾ ਜਾਏਗਾ ਜੀ ਬੰਦੀ ਸਿੱਖਾਂ ਦੀ ਰਿਹਾਈ ਲਈ ਕੋਈ ਨਾਰਾਜ਼ ਨਹੀਂ ਜੀ ਸਾਡੀਆਂ ਸਟੇਜਾਂ 'ਚ ਕਿਸੇ ਨੇ ਬੋਲਿਆ ਇਹ ਐਵੇਂ ਹੀ ਮਤਲਬ ਕਨਸੂਆ ਨੇ ਆ ਉਹ ਆਈਟੀਵੀ ਦੇ ਦਾ ਜਿਹੜਾ ਆਈਟੀ ਬੈਂਕ ਹੈ ਨਾ ਉਹ ਇੱਕ ਗੱਲ ਫੁਲਾ ਰਿਹਾ ਕਿ ਇਹਨਾਂ ਚ ਫੋਟ ਹੈ ਜੀ ਇਹਦੇ ਤੁਹਾਡੇ ਆਖੂ ਤੇ ਮੂੰਹ ਥੋੜਾ ਘਵਲ ਗੋ ਆਈਟੀ ਬੈਂਕ ਨੂੰ ਪੁਣਾ ਪਤਾ ਮੁੰਦੇ ਉਹ ਜਾਣ ਕੇ ਕਹਿ ਰਹੇ ਕੋਈ ਬੋਲਦਾ ਕੋਈ ਬੋਲ ਕਿੱਥੇ ਰਿਹਾ ਕੋਈ ਸਿੰਘ ਸਾਹਿਬ ਅਗਲੀ ਵਾਰਾ ਪ੍ਰੈਸ ਕਾਨਫਰੰਸ ਕਰੋਗੇ ਸਵੇ ਤੋਂ ਤੁਹਾਡੀ ਪਾਰਟੀ ਵੱਲੋਂ ਕੀ ਇਹਦੇ ਬਾਰੇ ਇਹ ਵੀ ਦੇਖੋ ਜੇ ਲੋਕਤੰਤਰ ਨੂੰ ਖਤਮ ਕਰਨਾ ਹੈ ਨਾ ਡੈਮੋਕਰੈਟਿਕ ਸਿਸਟਮ ਨੂੰ ਖਤਮ ਕਰਨਾ ਹੈ ਤੇ ਚੋਣਾਂ ਹੀ ਬੰਦ ਕਰਵਾ ਦਿਓ ਸਿੰਘ ਸਾਹਿਬ ਇਹ ਡੈਮੋਕ੍ਰੇਸੀ ਆਪਣੇ ਆਪ ਹੀ ਖਤਮ ਹੋ ਜਾਂਦੀ ਹੈ ਸਿੱਖਾਂ ਨੂੰ ਇੱਕ ਫਕਰ ਹੈ ਕਿ ਸਿੱਖਾਂ ਕੋਲ ਇੱਕ ਡੈਮੋਕਰੈਟਿਕ ਸੰਸਥਾ ਹੈ لیکن ਭਾਰਤ ਸਰਕਾਰ ਨੇ ਚੋਣਾ ਨਾ ਕਰਵਾ ਕੇ ਸ਼੍ਰੋਮਣੀ ਕਮੇਟੀ ਦੇ ਡੈਮੋਕ੍ਰੈਟਿਕ ਢਾਂਚੇ ਨੂੰ ਜਿਹੜੀ ਹੈ ਸੱਟ ਮਾਰੀ ਹੈ ਔਰ ਕਿਤੇ ਨਾ ਕਿਤੇ ਭਾਰਤ ਸਰਕਾਰ ਵੀ ਜਿਹੜੀ ਹੈ ਜ਼ਿੰਮੇਵਾਰ ਹੈ ਤੇ ਜਿਹੜੀ ਸਫਾਕਤ ਹੈ ਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਾ ਹੋਣ ਦੀ ਇਹ ਵੀ ਜ਼ਿੰਮੇਵਾਰ ਹੈ ਸਿੰਘ ਸਾਹਿਬ ਓਏ ਕਣ ਸੁਣੋ ਕੋਮਨਾ ਮੈਂ ਇੱਕ ਲਗਾ ਜੀ ਸਵਾ ਲੱਖ ਬੂਟਾ ਲਗਾਣਾ ਨਾ ਉਸ ਥੜੇ ਨੇ ਲਗਾਇਆ ਨਾ ਉਸ ਥੜੇ ਨੇ ਲਗਾਇਆ ਇਹ ਥੜੇ ਦੇ ਪੰਜ ਮੈਂਬਰਾਂ ਨੇ ਇੱਕ ਬੂਟਾ ਲਾ ਕੇ ਉਹ ਮੈਂਬਰ ਉੱਥੇ ਠੱਪ ਕਰ ਦਿੱਤਾ ਕਿ ਉਹ ਇੱਕ ਬੂਟਾ ਹੀ ਸਵਾਲਾ ਕਮੇਟੀਆਂ ਜਾਏਗਾ ਨਹੀਂ ਜਦੋਂ ਉਹ ਉਹ ਲਾਉਂਦੇ ਹੈ ਕਿ ਨਹੀਂ ਲਾਉਂਦੇ ਹੈ ਲੇਕਿਨ ਦਿੱਲੀ ਸੇ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਸਹਿਮਤਾ ਦਿੱਤਾ ਸਿੰਘ ਸਾਹਿਬ ਜੀ ਇੱਕ ਅਹਿਮ ਉੱਤਤਾ ਸੀਗਾ ਜਿਵੇਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕੀਤੀ ਕਿ ਇਹਨਾਂ ਨੇ ਹੁਕਮਨਾਮਾ ਨਹੀਂ ਮੰਨਿਆ ਉਤੋਂ ਤੋਂ ਤਾਂ ਇਹ ਜਿਵੇਂ ਤੁਸੀਂ ਬਾਰ ਬਾਰ ਸਟੇਜਾਂ ਤੋਂ ਕਹਿੰਨੇ ਹੋ ਪਕਵੜੇ ਹੋਗੇ ਪਰ ਇੱਕ ਵੱਡਾ ਅਹੁਦਾ ਹੁੰਦਾ ਹੈ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਦਾ ਹੈੱਡ ਗ੍ਰੰਥੀ ਦਾ ਇਹਨਾਂ ਨੇ ਤਾਂ ਉਹਨਾਂ ਨੂੰ ਵੀ ਬਖਸ਼ਿਆ ਕਿਵੇਂ ਦੇਖ ਰਹੇ ਹੋ ਜੀ ਉਹਨਾਂ ਦੇ ਇੱਕ ਅਹੁਦੇ ਦਾ ਮਾਨ ਮਰਿਆਦ ਵੀ ਨਹੀਂ ਰੱਖਿਆ ਜੀ ਮੈਂ ਆਪਣੀ ਹੁਣ ਸਪੀਚ ਦੇ ਵਿੱਚ ਵੀ ਕਹਿ ਚੁੱਕਿਆ ਕਿ ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਤਾਂ ਕਿਹੜਾ ਟੱਚ ਜਾਣੇ ਜਾਣੇ ਇਹਨਾਂ ਨੇ ਸਤਖੰਦ ਸ੍ਰੀ ਹਰਿਮੰਦਰ ਸਾਹਿਬ ਨਾਲ ਵੀ ਜਿਹੜਾ ਹੈ ਨਾ ਉਹ ਲੰਗਰ ਲੰਬਾ ਜਨਮ ਕੀਤਾ ਇੱਕ ਕਿਸੰਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਜਿਹਦੇ ਨਾਲ ਮੱਥਾ ਲਾ ਕੇ ਇਹ ਅਬਦਾਲੀਆਂ ਦੀ ਕੈਟਾਗਰੀ ਦੇ ਵਿੱਚ ਖੜੇ ਹੋ ਗਏ ਜੀ ਸਿਕਾ ਤੁਸੀਂ ਕਿਹਾ ਵੀ ਅਕਾਲ ਤਖਤ ਸਾਹਿਬ ਨੂੰ ਬਾਰ ਬਾਰ ਸੁਣਨ ਦਿਆ ਸੀ ਸ੍ਰੀ ਹਰਿਮੰਦਰ ਸਾਹਿਬ ਨੇ ਇਹਨਾਂ ਨੇ ਟੁੱਡ ਮਾਰਿਆ ਕੀ ਟੁੱਡ ਮਾਰਨਾ ਇੱਕ ਸਤਿਕਾਰਯੋਗ ਸਿੰਘ ਸਾਹਿਬ ਦਾ ਹੈ ਅਪਰਾਧ ਹੈ ਜੀ ਨਹੀਂ ਟੁੱਡ ਮਾਰਨਾ ਸ਼ਬਦ ਆਪਾਂ ਅਪਰਾਧ ਹੈ ਤੇ ਬੋਲਣਾ ਵੀ ਵਾਪਾ ਟੱਡ ਮਾਰਦਾ ਸਾਡੀ ਮਾਲਵੇ ਦੇ ਵਿੱਚ ਟੱਡ ਮਾਰਨਾ ਮਤਲਬ ਹੁੰਦਾ ਟੱਕਰ ਲੈਣੀ ਟੱਕਰ ਵਾਲਾ ਸਾਡੀ ਗੋਲੀ ਹੈ ਟੱਕਰ ਮਾਰਦਾ ਬਾਕੀ ਜੂ ਮਾਰ ਸਕਦੇ ਨਹੀਂ ਹੋ ਸਕੀ ਜੀ ਉਹਦੇ ਕਰਨੇ ਆ ਜੀ ਕਿ ਦੇਖੋ ਅਸੀਂ ਤਰੀਕ ਪਹਿਲਾਂ ਫਿਕਸ ਕੀਤੀ ਹੋਈ ਸੀ 2 ਦਸੰਬਰ ਦੀ ਤੇ ਅਚਾਨਕ ਹੀ ਜਿਹੜਾ ਚੋਣਾਂ ਦਾ ਐਲਾਨ ਹੋ ਗਿਆ ਤੇ ਸਾਨੂੰ ਜਿਹੜੇ ਲੀਡਰ ਨਹੀਂ ਆਏ ਉਹਨਾਂ ਦੇ ਫੋਨ ਆਏ ਆ ਕਿ ਅਸੀਂ ਰੁਝੇ ਆ ਦੱਸੋ ਕੀ ਕਰੀਏ ਆਣਾ ਚਾਹੀਦਾ ਅਸੀਂ ਆਈਏ ਜਾਂ ਇੱਧਰ ਸਾਮੀਏ ਤਾਂ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਇੱਧਰ ਸਾਮੀਓ ਜੀ ਬੀਬੀ ਸੁਤਵੰਦ ਕੌਰ ਜੀ ਵੀ ਚੋਣਾਂ ਚ ਦੁੱਗੇ ਹੋਏ ਬੀਬੀ ਸੁਤਵੰਦ ਕੌਰ ਜੀ ਨੂੰ ਜਿਹੜਾ ਸੱਤਾ ਦਿੱਤਾ ਕਿ ਆਸ ਹੈ ਇਹ ਹੋ ਸਕਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੇਵਾ ਚ ਨੇ ਹੋ ਸਕਦਾ ਕੋਰਜੇ ਮਾਪੇ